ਆਓ ਪੜਾਂਗੇ ਦੂਸਰਾ ਇਤਿਹਾਸ 33ਵਾਂ ਅਧਿਆਇ 10ਵੇਂ ਵਚਨ ਤੋਂ। ਯਹੋਵਾ ਨੇ ਮਨੱਸ਼ੇ ਅਤੇ ਉਹਦੀ ਪਰਜਾ ਨਾਲ ਗੱਲ ਕੀਤੀ ਅਤੇ ਉਹਨਾਂ ਨੇ ਧਿਆਨ ਨਹੀਂ ਦਿੱਤਾ। ਪਰਮੇਸ਼ਵਰ ਕਿਸੇ ਨੂੰ ਸਜ਼ਾ ਦੇਣ ਤੋਂ ਪਹਿਲਾਂ ਪਰਮੇਸ਼ਵਰ ਉਸ ਨੂੰ ਖਬਰ ਭੇਜਦਾ ਹੈ। ਪਰਮੇਸ਼ਵਰ ਕਿਸੇ ਵੀ ਇਨਸਾਨ ਨੂੰ ਚੇਤਾਵਨੀ ਤੋਂ ਪਹਿਲਾਂ ਸਜ਼ਾ ਨਹੀਂ ਦਿੰਦਾ ਹੈ, ਕਿਉਂਕਿ ਉਹ ਪ੍ਰੇਮੀ ਪਰਮੇਸ਼ਵਰ ਹੈ। ਤੁਹਾਨੂੰ ਤੇ ਮੈਨੂੰ ਜਾਨ ਤੋਂ ਵੀ ਜ਼ਿਆਦਾ ਪਿਆਰ ਕਰਦਾ ਹੈ। ਇਸ ਲਈ ਪ੍ਰਭੂ ਤੁਹਾਨੂੰ ਸਜ਼ਾ ਦੇਣ ਤੋਂ ਪਹਿਲਾਂ ਜ਼ਰੂਰ ਚੇਤਾਵਨੀ ਦੇਵੇਗਾ। ਮਨੱਸ਼ੇ, ਤੂੰ ਜੋ ਕਰ ਰਿਹਾ ਉਹ ਗਲਤ ਹੈ। ਤੇਰੇ ਕੰਮਾਂ ਨੂੰ ਵੇਖ ਕੇ ਮੈਨੂੰ ਗੁੱਸਾ ਆ ਰਿਹਾ ਹੈ। ਤੂੰ ਸੋਚ ਰਿਹਾ ਕੋਈ ਵੀ ਤੇਰਾ ਕੁਝ ਨਹੀਂ ਕਰ ਸਕਦਾ। ਮੈਂ ਤੈਨੂੰ ਸਜ਼ਾ ਦੇਣ ਜਾ ਰਿਹਾ ਹਾਂ। ਤੇਰੇ ਪਾਪਮਈ ਕੰਮਾਂ ਨੂੰ ਵੇਖ ਕੇ ਮੈਂ ਸਜ਼ਾ ਦੇਣ ਜਾ ਰਿਹਾ ਹਾਂ। ਮਨੱਸ਼ੇ, ਆਪਣੇ ਪਾਪੀ ਜੀਵਨ ਨੂੰ ਛੱਡ ਦੇ। ਇੱਕ ਵਾਰ ਨਹੀਂ ਕਿਹਾ, ਦੋ ਵਾਰ ਨਹੀਂ ਕਿਹਾ, ਕਈ ਵਾਰ ਉਸ ਨੂੰ ਕਿਹਾ। ਮਨੱਸ਼ੇ ਨੂੰ ਪਰਮੇਸ਼ਵਰ ਨੇ ਕਿਹਾ। ਭਰਾਵੋ ਸੁਣ ਰਹੇ ਹੋ, ਭੈਣੋ ਸੁਣ ਰਹੇ ਹੋ, ਪਰਮੇਸ਼ਵਰ ਤੁਹਾਨੂੰ ਸਜ਼ਾ ਦੇਣ ਤੋਂ ਪਹਿਲਾਂ ਕਈ ਵਾਰ ਇਸ ਦੀਨ ਸੇਵਕ ਦੇ ਦੁਆਰਾ ਤੁਹਾਨੂੰ ਚੇਤਾਵਨੀ ਦਿੱਤੀ। ਹੋ ਸਕਦਾ ਬਹੁਤ ਸਾਰੇ ਸੇਵਕਾਂ ਦੁਆਰਾ ਤੁਹਾਨੂੰ ਚੇਤਾਵਨੀ ਦਿੱਤੀ ਹੋਵੇ। ਤੁਸੀਂ ਜੋ ਕਰ ਰਹੇ ਹੋ ਉਹ ਗਲਤ ਹੈ, ਜੋ ਵੇਖ ਰਹੇ ਹੋ ਉਹ ਗਲਤ ਹੈ। ਸਰੀਰ ਨੂੰ ਗੰਦਾ ਕਰਨਾ ਪਾਪ ਹੈ। ਆਪਣੀ ਜ਼ੁਬਾਨ ਨੂੰ ਝੂਠ ਲਈ ਇਸਤੇਮਾਲ ਕਰਨਾ ਗਲਤ ਹੈ। ਆਪਣੀਆਂ ਗੱਲਾਂ ਦੁਆਰਾ ਦੂਸਰਿਆਂ ਨੂੰ ਦੁੱਖ ਦੇਣਾ ਗਲਤ ਹੈ। ਪਰਮੇਸ਼ਵਰ ਨੇ ਕਈ ਤਰੀਕਿਆਂ ਨਾਲ ਕਈ ਵਾਰ ਬਹੁਤ ਸਾਰੇ ਵਚਨਾਂ ਦੁਆਰਾ ਤੁਹਾਨੂੰ ਚੇਤਾਵਨੀ ਦਿੱਤੀ ਹੈ। ਤੁਹਾਡੀ ਕਮਾਈ ਦਾ ਜ਼ਰੀਆ ਗਲਤ ਹੈ, ਪਰਮੇਸ਼ਵਰ ਕਹਿ ਰਹੇ ਆ, ਫਿਰ ਵੀ ਤੁਸੀਂ ਗੌਰ ਨਹੀਂ ਕਰਦੇ। ਤਾਂ ਫਿਰ ਸੁਣੋ ਪਰਮੇਸ਼ਵਰ ਕੀ ਕਰੇਗਾ। 10ਵਾਂ ਵਚਨ, ਯਹੋਵਾ ਨੇ ਮਨੱਸ਼ੇ ਅਤੇ ਉਹਦੇ ਲੋਕਾਂ ਨੂੰ ਕਿਹਾ, ਪਰ ਉਹਨਾਂ ਨੇ ਧਿਆਨ ਨਹੀਂ ਦਿੱਤਾ। ਫਿਰ ਯਹੋਵਾ ਨੇ ਉਹਨਾਂ ਦੇ ਉੱਤੇ ਅਸ਼ੂਰ ਦੇ ਸੈਨਾਪਤੀਆਂ ਦੇ ਦੁਆਰਾ ਹਮਲਾ ਕਰਵਾਇਆ ਅਤੇ ਉਹ ਮਨੱਸ਼ੇ ਨੂੰ ਬੰਨ੍ਹ ਕੇ, ਨਕੇਲ ਪਾ ਕੇ ਅਤੇ ਪਿੱਤਲ ਦੀਆਂ ਬੇੜੀਆਂ ਨਾਲ ਜਕੜ ਕੇ ਉਸ ਨੂੰ ਬਾਬਲ ਦੇ ਵੱਲ ਲੈ ਗਏ।
ਚਲੇ ਗਏ। ਮਨਸ਼ੇ ਨੇ ਸੋਚਿਆ ਮੈਨੂੰ ਕੁਝ ਨਹੀਂ ਹੋਵੇਗਾ। ਉਸ ਨੇ ਸੋਚਿਆ ਸੀ ਮੇਰਾ ਕੋਈ ਕੁਝ ਨਹੀਂ ਕਰੇਗਾ। ਮਨਸ਼ੇ ਸੋਚ ਰਿਹਾ ਮੈਂ ਕੋਈ ਵੀ ਪਾਪ ਕਰਾਂਗਾ ਚੱਲ ਜਾਏਗਾ। ਪਰਮੇਸ਼ਵਰ ਨੇ ਚੇਤਾਵਨੀ ਦਿੱਤੀ, ਮਨਸ਼ੇ ਤੇਰਾ ਪਾਪ ਵੱਧ ਗਿਆ ਹੈ। ਮਨਸ਼ੇ ਤੇਰੇ ਪਾਪ ਦਾ ਪ੍ਰਤੀਫਲ ਤੈਨੂੰ ਮੈਂ ਸਜ਼ਾ ਦੇਣ ਜਾ ਰਿਹਾ ਹਾਂ। ਤੂੰ ਆਪਣੇ ਚਾਲ ਚਲਨ ਅਤੇ ਆਪਣੀ ਜ਼ਿੰਦਗੀ ਨੂੰ ਸਹੀ ਕਰ ਲੈ। ਉਸ ਨੇ ਅਣਸੁਣਾ ਕੀਤਾ। ਪਰਮੇਸ਼ਵਰ ਨੇ ਦੁਸ਼ਮਣ ਨੂੰ ਭੇਜਿਆ, ਉਹਦੇ ਨਾਲੋਂ ਵੀ ਤਾਕਤਵਰ ਦੁਸ਼ਮਣ ਨੂੰ ਭੇਜਿਆ। ਉਹਦਾ ਬਚਾਅ ਨਾ ਹੋ ਸਕਿਆ। ਇਸ ਤਰ੍ਹਾਂ ਦੇ ਹਾਲਾਤ ਬਣ ਗਏ। ਦੁਸ਼ਮਣ ਅਚਾਨਕ ਆ ਗਿਆ, ਮਨਸ਼ੇ ਨੂੰ ਬੇੜੀਆਂ ਨਾਲ ਜਕੜ ਕੇ ਘਸੀਟ ਕੇ ਆਪਣੇ ਦੇਸ਼ ਲੈ ਗਿਆ। ਮਨਸ਼ੇ ਦੇਸ਼ ਨੂੰ ਗਵਾ ਬੈਠਾ, ਆਪਣਾ ਇਲਾਕਾ ਉਸਨੇ ਗਵਾ ਲਿਆ, ਆਪਣੇ ਅਹੁਦੇ ਨੂੰ ਗਵਾ ਲਿਆ, ਸਭ ਕੁਝ ਚਲਾ ਗਿਆ। ਇੱਕ ਕੈਦੀ ਬਣਾ ਕੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਕੱਲ ਤੱਕ ਉਹ ਸਿੰਘਾਸਨ ਤੇ ਬੈਠਦਾ ਸੀ, ਲੇਕਿਨ ਅੱਜ ਜੇਲ੍ਹ ਦੇ ਵਿੱਚ ਇੱਕ ਕੈਦੀ ਬਣਾ ਕੇ ਬੇੜੀਆਂ ਦੇ ਦੁਆਰਾ ਬੰਨਿਆ ਗਿਆ। ਕਿੰਨਾ ਸਮਾਂ ਲੱਗਿਆ ਪਰਮੇਸ਼ਵਰ ਨੂੰ? ਕਿੰਨਾ ਸਮੇਂ ਪਿਆਰਿਓ? 1 ਮਿੰਟ ਕਾਫੀ ਹੈ। ਤੁਸੀਂ ਜਿੱਥੇ ਹੋ ਉਸ ਜਗ੍ਹਾ ਤੋਂ ਥੱਲੇ ਸੁੱਟਣ ਦੇ ਲਈ 1 ਮਿੰਟ ਕਾਫੀ ਹੈ। ਤੁਸੀਂ ਜਿਸ ਦਾ ਸਹਾਰਾ ਲੈ ਕੇ ਮਨ ਮਰਜ਼ੀ ਕਰਦੇ ਆ ਰਹੇ ਹੋ, ਉਸ ਨੂੰ ਤੁਹਾਡੇ ਤੋਂ ਦੂਰ ਕਰਨ ਲਈ ਸਮਾਂ ਨਹੀਂ ਲੱਗੇਗਾ। ਕੁਝ ਲੋਕ ਆਪਣੇ ਸੋਹਣੇਪਨ ਦਾ ਫਾਇਦਾ ਚੱਕ ਕੇ ਮਨ ਮਰਜ਼ੀ ਕਰਦੇ ਆ। ਕੁਝ ਲੋਕ ਧਨ ਦੌਲਤ ਦਾ ਹੰਕਾਰ ਕਰਕੇ ਉਹ ਆਪਣੀ ਮਨਮਰਜ਼ੀ ਕਰਦੇ ਆ। ਕੁਝ ਲੋਕ ਆਪਣੇ ਅਧਿਕਾਰ ਦਾ ਫਾਇਦਾ ਚੱਕ ਕੇ ਮਨਮਰਜ਼ੀ ਕਰਦੇ ਆ। ਸੁਣੋ, ਹੋ ਸਕਦਾ ਤੁਸੀਂ ਧਨ ਸੰਪਤੀ ਨੂੰ ਅਧਿਕਾਰ ਹੋ ਸਕਦਾ ਹੈ, ਸੁੰਦਰਤਾ ਹੋ ਸਕਦੀ ਹੈ, ਆਧਾਰ ਬਣਾ ਕੇ ਜੇ ਮਨਮਰਜ਼ੀ ਕਰ ਰਹੇ ਹੋ, ਅਗਰ ਪਰਮੇਸ਼ਵਰ ਨੂੰ ਤੁਸੀਂ ਗੁੱਸਾ ਚੜਾ ਰਹੇ ਹੋ ਤਾਂ ਪਰਮੇਸ਼ਵਰ ਦੇਰੀ ਨਹੀਂ ਕਰੇਗਾ। ਉਹ ਤੁਹਾਡੇ ਸੋਹਣੇਪਨ ਨੂੰ, ਤੁਹਾਡੇ ਅਧਿਕਾਰ ਨੂੰ, ਤੁਹਾਡੀ ਧਨ ਦੌਲਤ ਨੂੰ ਤੁਹਾਡੇ ਤੋਂ ਦੂਰ ਕਰਕੇ ਤੁਹਾਨੂੰ ਸੁੱਟਣ ਦੇ ਲਈ ਪਰਮੇਸ਼ਵਰ ਨੂੰ ਸਮਾਂ ਨਹੀਂ ਲੱਗੇਗਾ। ਮਨਸ਼ੇ ਨੇ 55 ਸਾਲ ਤੱਕ ਰਾਜ ਕੀਤਾ। ਉਸਨੇ ਸੋਚਿਆ ਮੇਰਾ ਕੋਈ ਕੁਝ ਨਹੀਂ ਕਰ ਸਕਦਾ, ਲੇਕਿਨ ਪਰਮੇਸ਼ਵਰ ਨੇ ਮਨਸ਼ੇ ਨੂੰ ਕੀ ਕੀਤਾ ਜਾਣਦੇ ਹੋ? ਸਜ਼ਾ ਦਿੱਤੀ। ਦੁਸ਼ਮਣ ਆਇਆ, ਉਸ ਨੂੰ ਬੇੜੀਆਂ ਦੇ ਵਿੱਚ ਜਕੜ ਕੇ ਉਸ ਨੂੰ ਉਸ ਜਗ੍ਹਾ ਤੋਂ ਲਿਜਾ ਕੇ ਜੇਲ੍ਹ ਵਿੱਚ ਸੁੱਟ ਦਿੱਤਾ। ਮਨਸ਼ੇ ਨੇ ਸੋਚਿਆ ਨਹੀਂ ਸੀ ਕਿ ਉਹਦੇ ਹਾਲਾਤ ਇੰਨੇ ਮਾੜੇ ਹੋ ਜਾਣਗੇ, ਉਸ ਨੂੰ ਤਿਆਗ ਦਿੱਤਾ ਜਾਵੇਗਾ, ਉਸਨੇ ਸੋਚਿਆ ਨਹੀਂ। ਫਿਰ ਕੀ ਹੋਇਆ, ਆਓ ਵੇਖਦੇ ਹਾਂ। ਅਤੇ ਉਹ ਮਨਸ਼ੇ ਦੇ ਨਕੇਲ ਪਾ ਕੇ ਅਤੇ ਪਿੱਤਲ ਦੀਆਂ ਬੇੜੀਆਂ ਨਾਲ ਜਕੜ ਕੇ ਉਸ ਨੂੰ ਬਾਬਲ ਦੇਸ਼ ਦੇ ਵੱਲ ਲੈ ਗਏ। ਤਦ ਮੁਸ਼ਕਲ ਵਿੱਚ ਪੈ ਕੇ ਉਹ ਕਦੋਂ? ਜਦੋਂ ਉਸ ਨੂੰ ਬੇੜੀਆਂ ਦੇ ਨਾਲ ਜਕੜਿਆ ਗਿਆ ਸੀ ਉਦੋਂ, ਜਦੋਂ ਉਹਦਾ ਅਧਿਕਾਰ ਖੋਹ ਲਿਆ ਗਿਆ ਉਦੋਂ, ਜਦੋਂ ਸਭ ਕੁਝ ਚਲਾ ਗਿਆ ਉਦੋਂ, ਬੇੜੀਆਂ ਦੇ ਵਿੱਚ ਜਦੋਂ ਜਕੜਿਆ ਗਿਆ, ਉਸਨੇ ਕੀ ਕੀਤਾ? ਕੀ ਕੀਤਾ ਸੀ?
ਜਦੋਂ ਉਹ ਮੁਸ਼ਕਿਲ ਵਿੱਚ ਫਸ ਗਿਆ, ਤਦ ਉਸਨੇ ਆਪਣੇ ਪਰਮੇਸ਼ਵਰ ਯਹੋਵਾ ਨੂੰ ਪੁਕਾਰਨ ਲੱਗ ਪਿਆ ਅਤੇ ਆਪਣੇ ਪੁਰਖਿਆਂ ਦੇ ਪਰਮੇਸ਼ਵਰ ਦੇ ਸਾਹਮਣੇ ਬਹੁਤ ਦੀਨ ਹੋਇਆ ਅਤੇ ਉਹਦੇ ਅੱਗੇ ਪ੍ਰਾਰਥਨਾ ਕੀਤੀ। ਅਤੇ ਪ੍ਰਾਰਥਨਾ ਕਰਨ ਤੇ ਕਿੱਥੇ ਪ੍ਰਾਰਥਨਾ ਕੀਤੀ? ਜੇਲ੍ਹ ਦੇ ਵਿੱਚ। ਕਦੋਂ? ਜਦੋਂ ਉਸ ਨੂੰ ਬੰਨ੍ਹ ਦਿੱਤਾ ਗਿਆ, ਜਦੋਂ ਬੇੜੀਆਂ ਦੇ ਨਾਲ ਉਹ ਜਕੜਿਆ ਗਿਆ। ਉਸ ਦੇ ਕੀਤੇ ਹੋਏ ਪਾਪਾਂ ਦੇ ਕਾਰਨ ਉਸ ਦੇ ਬਦਲੇ ਜੋ ਉਸ ਨੂੰ ਪ੍ਰਤੀਫਲ ਮਿਲਿਆ, ਉਹ ਸੀ ਬੇੜੀਆਂ ਵਿੱਚ ਜਕੜਿਆ ਜਾਣਾ, ਜੇਲ੍ਹ ਦੇ ਵਿੱਚ ਸੁੱਟ ਦਿੱਤਾ ਜਾਣਾ। ਜਦੋਂ ਉਸ ਨੂੰ ਬੰਨ੍ਹ ਦਿੱਤਾ ਗਿਆ, ਉਸ ਸਮੇਂ ਮਨੱਸ਼ੇ, ਜਿਹੜਾ ਦੁਸ਼ਟ ਸੀ, ਪਾਪੀ ਸੀ, ਜਿਹੜਾ ਗੁਨਹਗਾਰ ਸੀ, ਜਦੋਂ ਦਾ ਜਨਮਿਆ ਉਦੋਂ ਤੋਂ ਉਸ ਸਮੇਂ ਤੱਕ ਕੇਵਲ ਉਸਨੇ ਆਪਣੀ ਮਨਮਰਜ਼ੀ ਹੀ ਕੀਤੀ। ਨੀਚਮਈ ਕੰਮਾਂ ਨੂੰ ਉਹ ਕਰਦਾ ਰਿਹਾ। ਐਨੇ ਸਮੇਂ ਤੱਕ ਪਾਪ 'ਚ ਚੱਲਣ ਵਾਲਾ ਵਿਅਕਤੀ, ਜਦੋਂ ਉਸ ਦਾ ਪਾਪ ਵੱਧ ਗਿਆ ਅਤੇ ਉਹ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ, ਕੀ ਕੀਤਾ ਜਾਣਦੇ ਹੋ? ਗੋਡਿਆਂ ਤੇ ਆ ਕੇ ਪ੍ਰਾਰਥਨਾ ਕਰਨ ਲੱਗਾ, ਪਿਤਾ ਮੈਨੂੰ ਮਾਫ ਕਰ, ਮੈਂ ਤੈਨੂੰ ਗੁੱਸਾ ਚੜਾਇਆ ਹੈ, ਤੇਰੇ ਭਵਨ ਨੂੰ ਮੈਂ ਗੰਦਾ ਕੀਤਾ, ਮੈਂ ਆਪ ਹੀ ਨਹੀਂ ਭਟਕਿਆ, ਮੈਂ ਬਹੁਤਿਆਂ ਨੂੰ ਭਟਕਾਇਆ ਹੈ, ਮੈਨੂੰ ਮਾਫ ਕਰ ਪਿਤਾ। ਪ੍ਰਾਰਥਨਾ ਕੀਤੀ। ਥੋੜਾ ਧਿਆਨ ਦੇ ਨਾਲ ਸੁਣੋ। 50-60 ਸਾਲ ਆਪਣੀ ਮਨ ਮਰਜ਼ੀ ਕਰਕੇ, ਲਾਪਰਵਾਹੀ ਕਰਦੇ ਹੋਏ, ਨੀਚਮੇ ਕੰਮਾਂ ਨੂੰ ਕਰਦੇ ਹੋਏ, ਹੁਣ ਅਚਾਨਕ ਗੋਡਿਆਂ ਤੇ ਆ ਕੇ ਪ੍ਰਭੂ ਨੂੰ ਕਹੇਗਾ ਕਿ ਪ੍ਰਭੂ ਮੈਨੂੰ ਮਾਫ ਕਰੋ। ਕੀ ਪ੍ਰਭੂ ਮਾਫ ਕਰੇਗਾ? ਦੱਸ ਭਾਈ ਦੁਸ਼ਟ, 50-60 ਸਾਲਾਂ ਤੱਕ ਜਦੋਂ ਤੱਕ ਤੂੰ ਪਾਪ ਕਰਦਾ ਰਿਹਾ ਅਤੇ ਜਦੋਂ ਪਾਪ ਵੱਧ ਗਿਆ, ਉਦੋਂ ਜਦੋਂ ਸਜ਼ਾ ਪਾ ਰਿਹਾ ਹੈ, ਉਸ ਵਕਤ ਤੂੰ ਗੋਡੇ ਟੇਕ ਕੇ ਕਹਿ ਰਿਹਾ, ਪ੍ਰਭੂ ਜੋ ਮੈਂ ਕੀਤਾ ਉਹ ਗਲਤ ਹੈ। ਇਸ ਤਰ੍ਹਾਂ ਮਾਫੀ ਮੰਗਣ ਤੇ ਕੀ ਮੈਂ ਮਾਫ ਕਰੂੰਗਾ? ਇਸ ਤਰ੍ਹਾਂ ਪ੍ਰਭੂ ਕਹਿਣਗੇ ਜਾਂ ਮਾਫ ਕਰਨਗੇ? ਕੀ ਕਰਨਗੇ ਦੱਸੋ? ਥੋੜਾ ਉੱਚੀ ਬੋਲੋ। ਮਾਫ ਕਰੇਗਾ। ਪਿਆਰਿਓ, ਇੱਕ ਵਿਅਕਤੀ ਆਰਥਿਕ ਸਮੱਸਿਆ 'ਚ ਪੈ ਗਿਆ। ਉਸਨੇ ਜਿੰਨਾ ਉਧਾਰ ਲੈਣਾ ਸੀ ਉਧਾਰ ਲੈ ਚੁੱਕਿਆ। ਵੇਚਣ ਲਈ ਉਹਦੇ ਕੋਲ ਕੁਝ ਵੀ ਨਹੀਂ ਸੀ। ਉਸਦੇ ਪੁਰਖਿਆਂ ਤੋਂ ਉਸ ਨੂੰ ਇੱਕ ਰਿੰਗ, ਇੱਕ ਡਾਇਮੰਡ ਦੀ ਰਿੰਗ ਵਿਰਾਸਤ ਦੇ ਵਿੱਚ ਉਸ ਨੂੰ ਮਿਲੀ ਸੀ। ਉਸ ਦੇ ਦਾਦਾ ਜੀ ਤੋਂ ਉਸ ਦੇ ਪਿਤਾ ਜੀ ਨੂੰ, ਉਸ ਦੇ ਪਿਤਾ ਜੀ ਤੋਂ ਉਸ ਨੂੰ ਮਿਲੀ। ਇਸ ਤਰ੍ਹਾਂ ਵਿਰਾਸਤ ਦੀ ਨਿਸ਼ਾਨੀ ਦੇ ਤੌਰ ਤੇ ਉਹਦੇ ਕੋਲ ਇੱਕ ਰਿੰਗ ਸੀ। ਕੁਝ ਵੀ ਗੁਆਚ ਸਕਦਾ ਹੈ, ਲੇਕਿਨ ਜੋ ਵਿਰਾਸਤ 'ਚ ਮਿਲਿਆ ਹੈ, ਜੋ ਵੰਸ਼ ਦੀ ਪਹਿਚਾਨ ਹੈ ਅਤੇ ਜੋ ਇਹ ਰਿੰਗ ਹੈ, ਇਹ ਮੈਂ ਕਿਸੇ ਨੂੰ ਦਵਾਂਗਾ ਨਹੀਂ। ਇਹ ਫੈਸਲਾ ਕਰਨ ਤੇ ਵੀ ਉਹਦੇ ਆਰਥਿਕ ਸੰਕਟ ਦੇ ਕਾਰਨ ਇਹਨਾਂ ਚੀਜ਼ਾਂ ਨੂੰ ਲੈ ਕੇ ਵਿਆਜ ਤੇ ਪੈਸੇ ਦੇਣ ਵਾਲਿਆਂ ਨੂੰ ਜਾਣਦੇ ਹੋ ਨਾ, ਉਹ ਕਾਗਜ਼ ਹੋ ਸਕਦੇ ਆ ਜਾਂ ਫਿਰ ਸੋਨਾ ਹੋ ਸਕਦਾ ਹੈ ਜਾਂ ਫਿਰ ਚਾਂਦੀ ਹੋ ਸਕਦੀ ਆ। ਆਮ ਤੌਰ ਤੇ ਬੈਂਕ ਦੇ ਵਿੱਚ ਵੀ ਸੋਨੇ ਦੇ ਬਦਲੇ ਨਗਦ ਦਿੱਤਾ ਜਾਂਦਾ ਹੈ, ਇਸ ਤਰ੍ਹਾਂ ਕਹਿੰਦੇ ਆ ਨਾ। ਇਸ ਤਰ੍ਹਾਂ ਘਰ ਦੇ ਕਾਗਜ਼ ਬੈਂਕ ਦੇ ਵਿੱਚ ਰੱਖਣ ਤੇ ਵਿਆਜ ਤੇ ਪੈਸੇ ਦਿੱਤੇ ਜਾਂਦੇ ਆ।
ਇਸ ਤਰ੍ਹਾਂ ਉੱਥੇ ਇੱਕ ਬੈਂਕ ਦੀ ਤਰ੍ਹਾਂ ਸੀ। ਉਸ ਨੂੰ ਆਮ ਤੌਰ ਤੇ ਇੰਗਲਿਸ਼ ਦੇ ਵਿੱਚ ਪੌਨ ਬ੍ਰੋਕਰਸ ਕਹਿੰਦੇ ਆ। ਪੌਨ ਸ਼ਾਪ ਯਾਨੀ ਪਾਨ ਦੀ ਦੁਕਾਨ ਨਹੀਂ। ਅਮਰੀਕਾ ਦੇਸ਼ ਦੇ ਵਿੱਚ ਪੌਨ ਸ਼ਾਪ ਹੁੰਦੀਆਂ ਹੈ, PAWN, ਪੌਨ ਬ੍ਰੋਕਰਸ ਹੁੰਦੇ ਆ। ਤੁਸੀਂ ਕੋਈ ਵੀ ਚੀਜ਼ ਲਿਜਾ ਕੇ ਜਦੋਂ ਉਹਨਾਂ ਨੂੰ ਦਓਗੇ ਜਾਂ ਫਿਰ ਇਹ ਚੀਜ਼ ਤੁਸੀਂ ਆਪਣੇ ਕੋਲ ਰੱਖੋ, ਇਸੇ ਬਦਲੇ ਮੈਨੂੰ 10,000 ਦਿਓ, ਇੱਕ ਹਫ਼ਤੇ ਦੇ ਬਾਅਦ ਮੈਂ ਵਿਆਜ ਸਮੇਤ ਪੈਸੇ ਦੇ ਕੇ ਆਪਣੀ ਚੀਜ਼ ਲੈ ਜਾਵਾਂਗਾ, ਇਹ ਕਹਿ ਕੇ ਸ਼ਾਪ ਤੇ ਦਿੱਤਾ ਜਾਂਦਾ ਹੈ। ਤੁਸੀਂ ਕੋਈ ਵੀ ਚੀਜ਼ ਦੇ ਸਕਦੇ ਹੋ ਜਾਂ ਫਿਰ 10 ਦਿਨ ਦਾ ਸਮੇਂ ਦੇਣ ਤੇ ਤੁਸੀਂ 10 ਦਿਨ ਚ ਵਾਪਸ ਕਰਨਾ ਹੈ, ਨਹੀਂ ਤਾਂ ਚੀਜ਼ ਗਵਾਉਣੀ ਪੈ ਜਾਏਗੀ। ਇਸ ਲਈ ਉਸਨੇ ਇਹ ਕੀਤਾ ਕਿ ਇਹ ਡਾਇਮੰਡ ਦੀ ਰਿੰਗ ਲਿਜਾ ਕੇ ਉਸ ਨੂੰ ਦੇ ਕੇ ਮੈਨੂੰ 10,000 ਰੁਪਏ ਦਿਓ ਅਤੇ 10 ਦਿਨਾਂ ਵਿੱਚ ਆ ਕੇ ਮੈਂ ਇਸ ਡਾਇਮੰਡ ਰਿੰਗ ਨੂੰ ਮੈਂ ਛੁਡਾ ਲਵਾਂਗਾ। ਕਿਰਪਾ ਕਰਕੇ ਮੈਨੂੰ 10 ਦਿਨ ਦਾ ਸਮਾਂ ਦਿਓ ਕਹਿਣ ਤੇ ਉਹਨਾਂ ਨੇ ਡਾਇਮੰਡ ਰਿੰਗ ਨੂੰ ਲੈ ਲਿਆ, 10 ਦਿਨ ਦਾ ਸਮਾਂ ਦਿੱਤਾ ਅਤੇ ਪੱਕੇ ਤੌਰ ਤੇ ਕਹਿ ਦਿੱਤਾ, ਜੇਕਰ ਤੂੰ 10 ਦਿਨ ਦੇ ਬਾਅਦ ਆ ਕੇ ਡਾਇਮੰਡ ਦੀ ਰਿੰਗ ਨੂੰ ਮੰਗੋਗੇ, ਅਸੀਂ ਦੇ ਨਹੀਂ ਸਕਾਂਗੇ। 10 ਦਿਨਾਂ ਦੇ ਅੰਦਰ 10,000 ਪਲੱਸ ਵਿਆਜ ਦੇ ਕੇ ਰਿੰਗ ਲੈ ਕੇ ਜਾ ਸਕਦਾ ਹੈ। 10 ਦਿਨ ਤੋਂ ਬਾਅਦ ਅਸੀਂ ਤੁਹਾਨੂੰ ਰਿੰਗ ਨਹੀਂ ਦੇ ਪਾਵਾਂਗੇ। ਜੇ ਇਹ ਠੀਕ ਹੈ ਤਾਂ ਓਕੇ ਹੈ। ਠੀਕ ਹੈ ਕਹਿ ਕੇ ਉਸ ਨੂੰ ਡਾਇਮੰਡ ਦੀ ਰਿੰਗ ਦੇ ਦਿੱਤੀ ਅਤੇ ਉਸ ਤੋਂ 10,000 ਰੁਪਏ ਲੈ ਲਏ, ਆਪਣੀ ਲੋੜ ਅਨੁਸਾਰ ਵਰਤ ਲਏ। ਇਹਨਾਂ 10 ਦਿਨਾਂ 'ਚ ਕਿਸੇ ਹੋਰ ਤੋਂ 10,000 ਰੁਪਏ ਉਸਨੇ ਸੋਚਿਆ ਕਿ ਮਿਲ ਜਾਣਗੇ। 10,000 ਉਸ ਨੂੰ ਨਹੀਂ ਮਿਲ ਪਾਏ। ਉਸਨੇ ਸ਼ਾਪ ਤੇ ਜਾ ਕੇ ਉਹਨਾਂ ਨੂੰ ਕਿਹਾ ਕਿ ਭਾਈ ਮੈਨੂੰ ਹੋਰ 10 ਦਿਨ ਦਾ ਸਮਾਂ ਦਿਓ, ਮੈਂ ਆਪਣੀ ਰਿੰਗ ਨੂੰ ਲੈ ਜਾਵਾਂਗਾ, ਤੁਹਾਡੇ ਪੈਸੇ ਤੁਹਾਨੂੰ ਵਾਪਸ ਕਰ ਦਵਾਂਗਾ। ਇਹ ਕਹਿਣ ਦੇ ਲਈ ਉਸ ਜਗ੍ਹਾ ਤੇ ਗਿਆ। ਉਸੇ ਸ਼ਾਪ ਤੇ ਉਸੇ ਰਿੰਗ ਨੂੰ ਦੁਕਾਨਦਾਰ ਨੇ ਵੇਚਣ ਦੇ ਲਈ ਰੱਖ ਦਿੱਤਾ। ਉਸੇ ਸ਼ਾਪ ਤੇ ਉਸੇ ਰਿੰਗ ਨੂੰ ਉਸਨੇ ਵੇਚਣ ਦੇ ਲਈ ਰੱਖ ਦਿੱਤਾ। ਕਿੰਨੇ ਚ ਜਾਣਦੇ ਹੋ? 10 ਲੱਖ ਰੁਪਏ ਉਸ ਦੀ ਕੀਮਤ ਰੱਖੀ। ਕਿਉਂ? ਕਿਉਂਕਿ ਉਹ ਇੰਨੀ ਕੀਮਤੀ ਰਿੰਗ ਸੀ। ਇਹ ਵਿਅਕਤੀ 10 ਦਿਨਾਂ ਦੇ ਬਾਅਦ ਜਾ ਕੇ ਕਹਿੰਦਾ, ਸ਼੍ਰੀਮਾਨ ਜੀ, ਮੈਂ ਉਸ ਰਿੰਗ ਨੂੰ ਛੁਡਾ ਨਹੀਂ ਪਾਇਆ ਹਾਂ, ਮੈਨੂੰ ਹੋਰ 10 ਦਿਨ ਦਾ ਸਮੇਂ ਦੇ। ਅਤੇ ਉਹਨਾਂ ਨੇ ਕਿਹਾ, 10 ਦਿਨ ਦੀ ਕੀ ਗੱਲ ਆ, 100 ਦਿਨ ਦਾ ਸਮਾਂ ਵੀ ਤੂੰ ਲੈ ਲੈ, ਆ ਕੇ 10 ਲੱਖ ਰੁਪਏ ਦੇ ਕੇ ਲੈ ਜਾਵੀਂ। ਇਹ ਕੀ ਤੁਸੀਂ ਕਹਿ ਰਹੇ ਹੋ, 10 ਲੱਖ ਰੁਪਏ? ਯੈਸ, ਤੁਸੀਂ ਜੋ ਰਿੰਗ ਦਿੱਤੀ ਉਸ ਰਿੰਗ ਦੀ ਕੀਮਤ ਹੈ 10 ਲੱਖ ਰੁਪਏ, ਪਰ ਤੁਸੀਂ ਤਾਂ ਮੈਨੂੰ 10,000 ਰੁਪਏ ਦਿੱਤੇ ਹੈ। ਇਹ ਤੇਰੀ ਗਲਤੀ ਹੈ। 10 ਲੱਖ ਦੀ ਕੀਮਤ ਵਾਲੀ ਰਿੰਗ ਨੂੰ ਤੂੰ ਮੈਨੂੰ 10,000 ਚ ਦੇ ਦਿੱਤਾ। ਭੈਣੋ ਅਤੇ ਭਰਾਵੋ, ਹੁਣ ਰਿੰਗ ਨੂੰ ਬਚਾਉਣ ਦੇ ਲਈ ਉਸ ਨੂੰ ਕਿੰਨੇ ਪੈਸੇ ਦੇਣੇ ਪੈਣੇ? ਦੱਸੋ? 10 ਲੱਖ ਦੇਣੇ ਪੈਣੇ। ਬੜੀ ਕੀਮਤੀ ਰਿੰਗ ਸੀ ਪਿਆਰਿਓ, ਉਸਨੇ ਸਸਤੇ 'ਚ ਗਵਾ ਲਈ। ਭੈਣੋ ਤੇ ਭਰਾਵੋ, ਧਿਆਨ ਨਾਲ ਸੁਣੋ, ਸਾਡਾ ਜੀਵਨ ਬੜਾ ਹੀ ਕੀਮਤੀ ਹੈ। ਇਸ ਨੂੰ ਅਸੀਂ ਬਹੁਤ ਹੀ ਸਸਤਾ ਸਮਝ ਰਹੇ ਹਾਂ।
ਸ਼ਰਾਬ ਦੀ ਬੋਤਲ ਦੇ ਲਈ ਸਰੀਰ ਨੂੰ ਵੇਚ ਰਹੇ ਹਾਂ। ਵੈਸ਼ਿਆਵਾਂ ਨੂੰ ਇਹ ਸਰੀਰ ਦੇ ਰਹੇ ਹਾਂ। 1000 ਰੁਪਏ ਦੇ ਲਈ ਸਰੀਰ ਦੇ ਰਹੇ ਹਾਂ। ਤੁੱਛ ਅਤੇ ਨੀਚ ਅਤੇ ਥੋੜੇ ਸਮੇਂ ਦੇ ਪਾਪ ਦੇ ਆਨੰਦ ਲਈ ਆਪਣਾ ਸਰੀਰ ਦੇ ਰਹੇ ਹੋ। ਤੁਹਾਡਾ ਜੀਵਨ ਕਿੰਨਾ ਕੀਮਤੀ ਹੈ, ਇਸ ਗੱਲ ਨੂੰ ਸੁਣੋ। ਜੇ ਤੁਸੀਂ ਦੁਬਾਰਾ ਇਸ ਨੂੰ ਪਾਉਣਾ ਚਾਹੁੰਦੇ ਹੋ ਤਾਂ ਇਹਦਾ ਇੱਕ ਫਾਰਮੂਲਾ ਕੀ ਹੈ ਜਾਣਦੇ ਹੋ? ਜਾਂ ਫਿਰ ਕੀਮਤੀ ਇਸ ਜੀਵਨ ਨੂੰ ਭੈੜੇ ਅਤੇ ਨਿਕੰਮੇ ਕੰਮਾਂ ਦੇ ਲਈ ਜੇ ਤੁਸੀਂ ਇਸ ਨੂੰ ਵੇਚ ਰਹੇ ਹੋ ਤਾਂ ਇਸ ਨੂੰ ਬਚਾਉਣਾ ਹੈ। ਪਰਮੇਸ਼ਵਰ ਨੇ ਇਹ ਆਸ ਕਰਕੇ ਕੀ ਕੀਤਾ ਜਾਣਦੇ ਹੋ? ਪਰਮੇਸ਼ਵਰ ਨੂੰ ਆਪ ਹੀ ਇਸ ਧਰਤੀ ਦੇ ਉੱਤੇ ਆਉਣਾ ਪਿਆ। ਕਿਉਂ? ਤੁਹਾਡੇ ਕੀਮਤੀ ਜੀਵਨ ਨੂੰ ਵਾਪਸ ਬਚਾਉਣ ਦੇ ਲਈ। ਬਾਈਬਲ ਦੱਸਦੀ ਹੈ, ਪਹਿਲਾ ਪਤਰਸ ਪਹਿਲਾ ਅਧਿਆਇ 18ਵਾਂ ਵਚਨ, ਕਿਉਂਕਿ ਤੁਸੀਂ ਜਾਣਦੇ ਹੋ ਕਿ ਤੁਹਾਡਾ ਨਿਕੰਮਾ ਚਾਲ ਚੱਲਣ ਆਪਣੇ ਬਾਪ ਦਾਦਿਆਂ ਤੋਂ ਹੀ ਚੱਲਦਾ ਆ ਰਿਹਾ ਹੈ। ਇਸ ਤੋਂ ਤੁਹਾਡਾ ਛੁਟਕਾਰਾ ਸੋਨੇ ਅਤੇ ਚਾਂਦੀ ਤੋਂ ਅਰਥਾਤ ਨਾਸ਼ਵਾਨ ਚੀਜ਼ਾਂ ਦੇ ਦੁਆਰਾ ਨਹੀਂ ਹੋਇਆ। ਪਾਪ ਦੇ ਲਈ ਆਪਣੇ ਸਰੀਰ ਨੂੰ ਗੁਲਾਮ ਬਣਾ ਲਿਆ। ਆਪਣੀ ਜ਼ਿੰਦਗੀ ਨੂੰ ਪਾਪ ਦੇ ਕੰਮਾਂ ਦੇ ਲਈ ਤੁਸੀਂ ਦੇ ਦਿੱਤਾ। ਹੁਣ ਤੁਹਾਡੇ ਜੀਵਨ ਨੂੰ ਛੁਡਾਉਣਾ ਹੈ। ਇਸ ਤਰ੍ਹਾਂ ਪਰਮੇਸ਼ਵਰ ਨੇ ਸੋਚਿਆ, ਪਰ ਚਾਂਦੀ ਨਾਲ ਛੁਡਾ ਨਹੀਂ ਪਾਇਆ, ਸੋਨੇ ਨਾਲ ਵੀ ਛੁਡਾ ਨਹੀਂ ਪਾਇਆ, ਕਿਉਂਕਿ ਸੋਨੇ ਅਤੇ ਚਾਂਦੀ ਨਾਲੋਂ ਵੀ ਤੁਹਾਡਾ ਜੀਵਨ ਕੀਮਤੀ ਹੈ। ਇਹ ਕੀਮਤੀ ਹੈ। ਇਸ ਜ਼ਿੰਦਗੀ ਨੂੰ ਥੋੜੇ ਸਮੇਂ ਦੇ ਪਾਪ ਦੇ ਆਨੰਦ ਦੇ ਲਈ ਤੁਸੀਂ ਇਸ ਨੂੰ ਗੁਲਾਮ ਬਣਾ ਲਿਆ ਹੈ। ਤੁਹਾਨੂੰ ਛੁਡਾਉਣ ਦੇ ਲਈ ਪਰਮੇਸ਼ਵਰ ਨੇ ਕੀ ਕੀਤਾ, ਆਓ ਵੇਖਦੇ ਹਾਂ। ਇਸ ਲਈ ਕਿ ਤੁਹਾਡਾ ਛੁਟਕਾਰਾ ਨਾਸ਼ ਹੋਣ ਵਾਲੀਆਂ ਚੀਜ਼ਾਂ ਸੋਨੇ ਅਤੇ ਚਾਂਦੀ ਦੇ ਨਾਲ ਨਹੀਂ ਹੋਇਆ, ਲੇਕਿਨ ਨਿਰਦੋਸ਼ ਅਤੇ ਨਿਸ਼ਕਲੰਕ ਮੇਮਨੇ ਅਰਥਾਤ ਮਸੀਹ ਦੇ ਬਹੁਤ ਕੀਮਤੀ ਲਹੂ ਦੇ ਕਾਰਨ ਹੋਇਆ ਹੈ। ਮਸੀਹ ਦੇ ਬਹੁਤ ਕੀਮਤੀ ਲਹੂ ਨਾਲ ਹੋਇਆ ਹੈ। ਅਸੀਂ ਕਿਹਦੇ ਦੁਆਰਾ ਬਚਾਏ ਗਏ ਹਾਂ? ਮਸੀਹ ਦੇ ਲਹੂ ਦੇ ਦੁਆਰਾ ਅਸੀਂ ਛੁਡਾਏ ਗਏ ਹਾਂ। ਭੈਣੋ ਤੇ ਭਰਾਵੋ, ਕੀ ਸੁਣ ਰਹੇ ਹੋ? ਸਾਡੇ ਸਾਰਿਆਂ ਦੇ ਕੀਤੇ ਹੋਏ ਗੁਨਾਹਾਂ ਦੇ ਕਾਰਨ ਬਹੁਤ ਕੀਮਤੀ ਜੀਵਨ ਨੂੰ ਸ਼ੈਤਾਨ ਦੇ ਹੱਥ ਵਿੱਚ, ਜਿਹੜੀਆਂ ਚੀਜ਼ਾਂ ਦੀ ਕੀਮਤ ਨਹੀਂ ਆ, ਅਸੀਂ ਗਿਰਵੀ ਤੌਰ ਤੇ ਰੱਖ ਰਹੇ ਹਾਂ। ਤੁਹਾਡੇ ਅਤੇ ਮੇਰੇ ਜੀਵਨ ਨੂੰ ਛੁਡਾਉਣ ਦੇ ਲਈ ਹੀ ਪਰਮੇਸ਼ਵਰ ਨੂੰ ਆਪ ਇਸ ਦੁਨੀਆ ਵਿੱਚ ਆਉਣਾ ਪਿਆ, ਆਪਣੇ ਲਹੂ ਨੂੰ ਬਹਾਉਣਾ ਪਿਆ, ਆਪਣੇ ਪ੍ਰਾਣ ਨੂੰ ਹੀ ਬਲੀਦਾਨ ਕਰਨਾ ਪਿਆ। ਕਾਰਨ ਕੀ ਹੈ ਕਿ ਤੁਸੀਂ ਕੀਮਤੀ ਹੋ। ਇਸ ਗੱਲ ਨੂੰ ਯਾਦ ਰੱਖੋ, ਪ੍ਰਭੂ ਦੇ ਵਿੱਚ ਬੇਨਤੀ ਕਰਦਾ ਹਾਂ। ਉਸ ਦਿਨ ਮਨਸ਼ੇ।
ਜੇਲ੍ਹ ਦੇ ਵਿੱਚ ਸੁੱਟੇ ਜਾਣ ਤੋਂ ਬਾਅਦ ਉਹ ਰੋਇਆ, ਹੰਝੂ ਬਹਾਉਣ ਲੱਗਾ, ਪ੍ਰਾਰਥਨਾ ਕਰਨ ਲੱਗਾ, ਪਿਤਾ, 55 ਸਾਲ ਤੁਸੀਂ ਮੈਨੂੰ ਰਾਜ ਕਰਨ ਦਾ ਮੌਕਾ ਦਿੱਤਾ, ਲੇਕਿਨ ਤੁਸੀਂ ਜੋ ਮੈਨੂੰ ਦਿੱਤਾ ਉਹ ਅਧਿਕਾਰ ਹੋ ਸਕਦਾ ਹੈ, ਅਹੁਦਾ ਹੋ ਸਕਦਾ ਹੈ, ਸੁੰਦਰਤਾ ਹੋ ਸਕਦਾ, ਇਹਦਾ ਗਲਤ ਇਸਤੇਮਾਲ ਕਰਕੇ ਬਹੁਤ ਬੁਰਾ ਜੀਵਨ ਜੀਆ ਅਤੇ ਗਲਤ ਕੰਮ ਕੀਤੇ। ਮੈਨੂੰ ਮਾਫ ਕਰ ਪਿਤਾ, ਮੈਂ ਬੰਧਨਾਂ ਵਿੱਚ ਹਾਂ। ਜਕੜਿਆਂ ਹੋਇਆਂ ਨੂੰ ਛੁਡਾਉਣ ਵਾਲੇ ਤੁਸੀਂ ਪਰਮੇਸ਼ਵਰ ਹੋ ਨਾ, ਮੈਨੂੰ ਬਚਾਓ ਪਿਤਾ। ਉਸਨੇ ਪ੍ਰਾਰਥਨਾ ਕੀਤੀ। ਫਿਰ ਕੀ ਹੋਇਆ, ਆਓ ਵੇਖਦੇ ਹਾਂ। ਦੂਸਰਾ ਇਤਿਹਾਸ 33ਵਾਂ ਅਧਿਆਇ 12ਵੇਂ ਵਚਨ ਤੋਂ ਪੜ੍ਹ ਰਿਹਾ ਹਾਂ। ਜਦ ਮੁਸ਼ਕਲ 'ਚ ਪੈ ਗਿਆ, ਉਹ ਆਪਣੇ ਪਰਮੇਸ਼ਵਰ ਨੂੰ ਮਨਾਉਣ ਲੱਗਾ ਅਤੇ ਆਪਣੇ ਪੁਰਖਿਆਂ ਦੇ ਪਰਮੇਸ਼ਵਰ ਦੇ ਅੱਗੇ ਉਹ ਬਹੁਤ ਹੀ ਅਧੀਨ ਹੋਇਆ। ਕੀ ਹੋਇਆ? ਬਹੁਤ ਹੀ ਅਧੀਨ ਹੋ ਕੇ। ਅਤੇ ਉਸਨੇ ਪ੍ਰਾਰਥਨਾ ਕੀਤੀ। ਫਿਰ ਉਸਨੇ ਖੁਸ਼ ਹੋ ਕੇ ਉਸ ਦੀ ਬੇਨਤੀ, ਪ੍ਰਾਰਥਨਾ ਇਸ ਤਰ੍ਹਾਂ ਲਿਖਿਆ ਜਾਂ ਫਿਰ ਬੇਨਤੀ ਲਿਖਿਆ, ਕਿਸ ਤਰ੍ਹਾਂ ਲਿਖਿਆ? ਇਹਦਾ ਅਰਥ ਕੀ ਹੈ? ਇੱਕ ਪ੍ਰਾਰਥਨਾ ਕੀਤੀ ਜਾਂ ਫਿਰ ਬਹੁਤ ਸਾਰੀਆਂ ਪ੍ਰਾਰਥਨਾਵਾਂ ਕੀਤੀਆਂ? ਪ੍ਰਾਰਥਨਾਵਾਂ ਕੀਤੀਆਂ। ਫਿਰ ਉਸਨੇ ਖੁਸ਼ ਹੋ ਕੇ ਉਸ ਦੀ ਬੇਨਤੀ ਸੁਣ ਲਈ, ਯਰੂਸ਼ਲਮ ਦੇ ਵਿੱਚ ਪਹੁੰਚਾ ਕੇ ਉਸ ਦਾ ਰਾਜ ਵਾਪਸ ਕਰਵਾ ਦਿੱਤਾ। ਤਦ ਮਨਸ਼ੇ ਨੂੰ ਪਤਾ ਚੱਲ ਗਿਆ ਕਿ ਯਹੋਵਾ ਹੀ ਪਰਮੇਸ਼ਵਰ ਹੈ। ਬੇੜੀਆਂ 'ਚ ਜਕੜੇ ਹੋਏ ਮਨਸ਼ੇ ਨੂੰ ਪਰਮੇਸ਼ਵਰ ਨੇ ਕੀ ਕੀਤਾ? ਛੁਡਾ ਲਿਆ। ਪਿਆਰਿਓ, ਤੁਸੀਂ ਕਦੋਂ ਤੋਂ ਇਸ ਪਾਪ ਨੂੰ ਕਰ ਰਹੇ ਹੋ? ਕਦੋਂ ਦੇ ਤੁਸੀਂ ਇਸ ਪਾਪ ਦੇ ਗੁਲਾਮ ਬਣੇ ਹੋਏ ਹੋ? ਇੱਕ ਦਿਨ ਇੱਕ ਲੜਕਾ ਆਇਆ, ਸ਼ਾਇਦ ਉਹ 21 ਸਾਲ ਦਾ ਸੀ ਜਾਂ 22 ਸਾਲ ਦਾ ਸੀ। ਉਹ ਕਹਿਣ ਲੱਗਾ ਕਿ ਬ੍ਰਦਰ, ਮੇਰੇ ਲਈ ਪ੍ਰਾਰਥਨਾ ਕਰੋ ਕਿ ਮੈਂ ਇੱਕ ਭਿਆਨਕ ਪਾਪ ਦਾ ਗੁਲਾਮ ਹੋ ਗਿਆ ਹਾਂ। ਇਹ ਕਹਿੰਦੇ ਹੋਏ ਉਹ ਕਹਿਣ ਲੱਗਾ, ਮੈਂ ਗਲਤ ਇਨਸਾਨ ਹਾਂ, ਮੈਂ ਆਦਮੀਆਂ ਨਾਲ ਪਾਪ ਕਰਦਾ ਹਾਂ, ਇਸ ਭਿਆਨਕ ਪਾਪ ਦੀ ਗੁਲਾਮੀ ਦੇ ਵਿੱਚ ਮੈਂ ਫਸਿਆ ਹੋਇਆ ਹਾਂ। ਉਸ ਲੜਕੇ ਤੋਂ ਪੁੱਛਿਆ ਕਿ ਕਦੋਂ ਤੋਂ ਇਸ ਪਾਪ ਦਾ ਤੂੰ ਗੁਲਾਮ ਹੈ? ਉਸਨੇ ਕਿਹਾ, 8 ਸਾਲ ਦੀ ਉਮਰ ਤੋਂ ਬ੍ਰਦਰ, ਜਦੋਂ ਮੈਂ ਬਹੁਤ ਛੋਟਾ ਸੀ ਉਸ ਸਮੇਂ ਤੋਂ, 8 ਸਾਲ ਦੀ ਉਮਰ ਤੋਂ ਬ੍ਰਦਰ, ਮੈਂ ਇਸ ਪਾਪ ਦਾ ਗੁਲਾਮ ਹੋ ਕੇ ਜੀ ਰਿਹਾ ਹਾਂ। ਬੀਤੇ ਹੋਏ 13 ਜਾਂ 14 ਸਾਲਾਂ ਤੋਂ ਮੈਂ ਇਸ ਪਾਪ ਦਾ ਗੁਲਾਮ ਹੋ ਕੇ ਜੀ ਰਿਹਾ ਹਾਂ। ਪਿਆਰਿਓ, 55 ਸਾਲਾਂ ਤੱਕ ਮਨਸ਼ੇ ਪਾਪ ਦਾ ਗੁਲਾਮ ਹੋ ਕੇ ਰਿਹਾ। ਇਹਨਾਂ ਵਚਨਾਂ ਨੂੰ ਸੁਣਨ ਵਾਲੇ ਭੈਣੋ ਤੇ ਭਰਾਓ, ਮੈਂ ਪੁੱਛਦਾ ਹਾਂ, ਕਿੰਨੇ ਸਮੇਂ ਤੋਂ ਤੁਸੀਂ ਆਪਣੇ ਕਰਨ ਵਾਲੇ ਗਲਤੀਆਂ ਅਤੇ ਗੁਨਾਹਾਂ ਦੇ ਗੁਲਾਮ ਹੋ ਕੇ ਜੀ ਰਹੇ ਹੋ? ਛੱਡ ਦਵਾਂਗਾ ਸੋਚ ਰਿਹਾ ਹੈ, ਲੇਕਿਨ ਛੱਡ ਨਹੀਂ ਪਾ ਰਹੇ ਹੋ। ਜੋ ਮੈਂ ਕਰ ਰਿਹਾ ਹਾਂ ਗਲਤ ਹੈ, ਤੁਸੀਂ ਆਪ ਕਹਿ ਰਹੇ ਹੋ, ਪਰ ਉਹੀ ਕਰ ਰਹੇ ਹੋ। ਕਦੋਂ ਤੋਂ ਇਸ ਤਰ੍ਹਾਂ ਗੁਲਾਮੀ ਦੇ ਜੀਵਨ ਨੂੰ ਜੀਵੋਗੇ? ਸੁਣ ਰਹੇ ਹੋ? ਮਨਸ਼ੇ 55 ਸਾਲ ਤੱਕ ਪਾਪ ਦੀ ਗੁਲਾਮੀ ਵਿੱਚ, ਬੰਧਨਾਂ ਵਿੱਚ ਜੀਂਦਾ ਰਿਹਾ।
ਲੇਕਿਨ ਬਾਈਬਲ ਦੱਸਦੀ ਹੈ, ਬੰਦੀਆਂ ਨੂੰ ਮੇਰਾ ਪਰਮੇਸ਼ਵਰ ਛੁਡਾਉਂਦਾ ਹੈ। 55 ਸਾਲਾਂ ਤੋਂ ਪਾਪ ਦੀ ਗੁਲਾਮੀ 'ਚ ਰਹਿਣ ਵਾਲੇ ਮਨਸ਼ੇ ਨੂੰ ਪਰਮੇਸ਼ਵਰ ਨੇ ਛੁਡਾਇਆ। ਪਿਆਰਿਓ, ਉਸ ਤੋਂ ਬਾਅਦ ਮਨਸ਼ੇ ਨੇ ਕੀ ਕੀਤਾ ਜਾਣਦੇ ਹੋ? ਜਦੋਂ ਉਹ ਪਵਿੱਤਰ ਕੀਤਾ ਗਿਆ ਤਾਂ ਜਦੋਂ ਇੱਕ ਨਵਾਂ ਵਿਅਕਤੀ ਉਹ ਬਣ ਗਿਆ, ਉਹ ਆਪਣੇ ਦੇਸ਼ ਨੂੰ ਉੱਨਤੀ ਦੇ ਰਸਤੇ ਤੇ ਲੈ ਗਿਆ। ਉਸ ਨੇ ਆਪਣੇ ਲੋਕਾਂ ਨੂੰ ਮਜ਼ਬੂਤ ਕੀਤਾ, ਉਹਦਾ ਪੂਰਾ ਦੇਸ਼ ਪਰਮੇਸ਼ਵਰ ਦੇ ਵੱਲ ਮੁੜ ਸਕੇ। ਐਸਾ ਅਦਭੁਤ ਰਾਜ ਉਸਨੇ ਕੀਤਾ। ਜੀਵਨ ਬਦਲਣ ਤੋਂ ਬਾਅਦ, ਮੁਕਤੀ ਪਾਉਣ ਤੋਂ ਬਾਅਦ, ਪਾਪ ਦੇ ਬੰਧਨਾਂ ਤੋਂ ਛੁਟਕਾਰਾ ਪਾਉਣ ਤੋਂ ਬਾਅਦ ਮਨਸ਼ੇ ਇੱਕ ਬਦਲਾਵ ਲਿਆਉਣ ਵਾਲਾ ਬਣ ਗਿਆ। ਉਸ ਨੇ ਦੇਸ਼ ਦੇ ਵਿੱਚ ਜਾਗ੍ਰਿਤੀ ਲੈ ਕੇ ਆਂਦੀ, ਪਰਜਾ ਨੂੰ ਪਰਮੇਸ਼ਵਰ ਦੇ ਵੱਲ ਫੇਰਿਆ। ਇਸ ਤਰ੍ਹਾਂ ਅਸੀਂ ਵੇਖਦੇ ਹਾਂ, ਪਿਛਲੇ ਸਮੇਂ ਉਸਨੇ ਜਿੰਨੀਆਂ ਗਲਤੀਆਂ ਕੀਤੀਆਂ, ਉਹਨਾਂ ਸਾਰੀਆਂ ਗਲਤੀਆਂ ਨੂੰ ਉਸਨੇ ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਅਲੱਗ ਕਰ ਦਿੱਤਾ। ਅੱਜ ਪਰਮੇਸ਼ਵਰ ਵੀ ਇਹੀ ਚਾਹੁੰਦਾ ਹੈ। ਆਪਣੇ ਜੀਵਨ 'ਚ ਤੁਸੀਂ ਜੋ ਵੀ ਲੰਬੇ ਸਮੇਂ ਤੋਂ ਪਾਪਮਈ ਕੰਮਾਂ ਨੂੰ ਕਰਦੇ ਆ ਰਹੇ ਹੋ, ਉਹਨਾਂ ਨੂੰ ਤੁਸੀਂ ਛੱਡ ਦਿਓ, ਉਹਨਾਂ ਨੂੰ ਆਪਣੇ ਸਰੀਰ ਤੋਂ ਦੂਰ ਕਰ ਦਿਓ, ਉਸ ਨੂੰ ਅਲੱਗ ਕਰ ਦਿਓ। ਜਦੋਂ ਯੱਕੀ ਦੇ ਘਰ ਯੀਸ਼ੂ ਆਇਆ ਅਤੇ ਯੱਕੀ ਨੇ ਕੀ ਕਿਹਾ ਜਾਣਦੇ ਹੋ? ਯੀਸ਼ੂ, ਮੈਂ ਜੋ ਪਾਪ ਨਾਲ ਕਮਾਇਆ ਹੈ ਉਸ ਕਮਾਈ ਦੇ ਵਿੱਚੋਂ ਅਗਰ ਕਿਸੇ ਦਾ ਪੈਸਾ ਮੈਂ ਅਨਿਆਏ ਨਾਲ ਖੋਇਆ ਹੈ ਤਾਂ 4 ਗੁਣਾ ਕਰਕੇ ਵਾਪਸ ਕਰ ਦਵਾਂਗਾ। ਮੈਂ ਜੋ ਕੁਝ ਪਾਪ ਨਾਲ ਕਮਾਇਆ ਹੈ ਉਸ ਨੂੰ 4 ਗੁਣਾ ਕਰਕੇ ਵਾਪਸ ਕਰਾਂਗਾ। ਆਪਣੀ ਜਾਇਦਾਦ ਦਾ ਚੌਥਾ ਹਿੱਸਾ ਗਰੀਬਾਂ 'ਚ ਵੰਡ ਦਵਾਂਗਾ। ਕੀ ਕਹਿ ਰਿਹਾ ਹੈ? ਪਾਪ ਨਾਲ ਕਮਾਈ ਹੋਈ ਕਮਾਈ ਕੁਝ ਵੀ ਆਪਣੇ ਘਰ ਦੇ ਵਿੱਚ ਨਹੀਂ ਰੱਖਾਂਗਾ, ਵਾਪਸ ਕਰ ਦਵਾਂਗਾ, ਮੈਂ ਮੋੜ ਦਿਆਂਗਾ। ਅੱਜ ਤੁਸੀਂ ਵੀ ਇਹੀ ਕਰਨਾ ਹੈ। ਮਨਸ਼ੇ ਨੇ ਕੀ ਕੀਤਾ ਜਾਣਦੇ ਹੋ? ਉਹ ਆਪਣੀ ਜ਼ਿੰਦਗੀ ਵਿੱਚ ਜੋ ਵੀ ਲੰਬੇ ਸਮੇਂ ਤੋਂ ਕਰਦਾ ਆਇਆ ਸੀ, ਹਰ ਇੱਕ ਪਾਪਮਈ ਕੰਮ ਨੂੰ ਉਸਨੇ ਦੂਰ ਕਰ ਦਿੱਤਾ, ਛੱਡ ਦਿੱਤਾ, ਪੂਰੀ ਤਰ੍ਹਾਂ ਆਪਣੇ ਆਪ ਨੂੰ ਸ਼ੁੱਧ ਕਰ ਲਿਆ, ਪਵਿੱਤਰ ਕਰ ਲਿਆ। ਅਤੇ ਫਿਰ ਕੀ ਹੋਇਆ? ਅਤੇ ਜਿੰਨੀਆਂ ਵੇਦੀਆਂ ਉਸਨੇ ਯਹੋਵਾ ਦੇ ਪਰਬਤ ਦੇ ਉੱਤੇ ਅਤੇ ਯਰੂਸ਼ਲਮ ਵਿੱਚ ਬਣਵਾਈਆਂ ਸੀ, ਉਹਨਾਂ ਸਾਰਿਆਂ ਨੂੰ ਦੂਰ ਕਰਕੇ ਨਗਰ ਤੋਂ ਬਾਹਰ ਸੁਟਵਾ ਦਿੱਤਾ। ਫਿਰ ਉਸਨੇ ਯਹੋਵਾ ਦੀ ਵੇਦੀ ਦੀ ਮੁਰੰਮਤ ਕੀਤੀ ਅਤੇ ਉਹਦੇ ਤੇ ਮੇਲ ਬਲੀਆਂ ਅਤੇ ਧੰਨਵਾਦ ਦੀਆਂ ਬਲੀਆਂ ਚੜਾਉਣ ਲੱਗਾ ਅਤੇ ਯਹੂਦੀਆਂ ਨੂੰ ਇਜ਼ਰਾਈਲ ਦੇ ਪਰਮੇਸ਼ਵਰ ਯਹੋਵਾ ਦੀ ਉਪਾਸਨਾ ਕਰਨ ਦੇ ਲਈ ਆਗਿਆ ਦਿੱਤੀ। ਉਹ ਆਪ ਵੀ ਬਦਲ ਗਿਆ। ਉਸਨੇ ਚਾਹਿਆ ਕਿ ਉਸਦੇ ਲੋਕ ਵੀ ਬਦਲ ਜਾਣ। ਪਿਤਾ ਅਤੇ ਮਾਂ, ਤੁਸੀਂ ਸੁਧਰਨਾ ਹੈ, ਤੁਸੀਂ ਘਰ ਨੂੰ ਸੁਧਾਰਨਾ ਹੈ।
ਪਹਿਲਾਂ ਤੁਸੀਂ ਉੱਧਾਰ ਪਾਉਣਾ ਹੈ, ਤੁਹਾਡੇ ਪਰਿਵਾਰ ਦੇ ਲੋਕ ਵੀ ਉੱਧਾਰ ਪਾ ਸਕੇ। ਮਨੱਸ਼ੇ ਵਰਗੇ ਦੁਸ਼ਟ ਵਿਅਕਤੀ ਨੂੰ ਹੀ, ਆਪਣੇ ਪਾਪਾਂ ਦੇ ਕਾਰਨ ਬੰਧਨਾਂ 'ਚ ਰਹਿਣ ਵਾਲੇ ਮਨੁੱਖ ਦੇ ਜੀਵਨ ਨੂੰ ਹੀ ਅਗਰ ਸੁਧਾਰ ਦਿੱਤਾ, ਉਹ ਤੁਹਾਨੂੰ ਕਿਉਂ ਨਹੀਂ ਸੁਧਾਰੇਗਾ? ਇੱਕ ਵਾਰ ਸੋਚ ਲਵੋ। ਮਨੁੱਖ ਦੇ ਸੁਧਰਨ ਦਾ ਕਾਰਨ ਕੀ ਹੈ? ਉਸਨੇ ਪ੍ਰਾਰਥਨਾ ਕੀਤੀ, ਹੰਝੂਆਂ ਦੇ ਨਾਲ ਪ੍ਰਾਰਥਨਾ ਕੀਤੀ, ਪਿਤਾ, ਬੰਧੁਆਈ ਦੇ ਵਿੱਚ ਹਾਂ, ਮੈਂ ਬਹੁਤ ਹੀ ਦੀਨ ਹੀਨ ਸਥਿਤੀ ਦੇ ਵਿੱਚ ਮੈਂ ਪਹੁੰਚ ਗਿਆ ਹਾਂ ਪਿਤਾ, ਬੁਰੀ ਸਥਿਤੀ ਦੇ ਵਿੱਚ ਆਪਣੇ ਗੁਨਾਹਾਂ ਕਾਰਨ ਮੈਂ ਫਸ ਗਿਆ ਹਾਂ, ਮੈਨੂੰ ਮਾਫ ਕਰ ਪਿਤਾ। ਉਸਨੇ ਪ੍ਰਾਰਥਨਾ ਕੀਤੀ, ਪਸ਼ਚਾਤਾਪ ਕੀਤਾ। ਫਿਰ ਪਰਮੇਸ਼ਵਰ ਨੇ ਕੀ ਕੀਤਾ? ਉਸ ਨੂੰ ਪਵਿੱਤਰ ਕੀਤਾ। ਮੇਰਾ ਪਰਮੇਸ਼ਵਰ ਪਵਿੱਤਰ ਕਰਨ ਵਾਲਾ ਹੈ, ਕਿੰਨਾ ਵੀ ਪਾਪੀ ਕਿਉਂ ਨਾ ਹੋਵੇ, ਪਵਿੱਤਰ ਕਰਦਾ ਹੈ। ਅਸੀਂ ਜਿਸ ਪਰਮੇਸ਼ਵਰ ਤੇ ਵਿਸ਼ਵਾਸ ਕਰਦੇ ਹਾਂ, ਸਾਨੂੰ ਸਾਡੇ ਬੰਧਨਾਂ ਤੋਂ ਆਜ਼ਾਦ ਕਰ ਸਕਦਾ ਹੈ। ਜੇ ਇਸ ਗੱਲ ਤੇ ਵਿਸ਼ਵਾਸ ਕਰਦੇ ਹੋ ਤਾਂ ਮੇਰੇ ਨਾਲ ਮਿਲ ਕੇ ਪ੍ਰਾਰਥਨਾ ਕਰੋਗੇ? ਆਓ ਪ੍ਰਾਰਥਨਾ ਕਰੀਏ। ਮਹਾਨ ਪ੍ਰੇਮੀ ਪਰਮੇਸ਼ਵਰ ਪਿਤਾ, ਬਹੁਤ ਹੀ ਸਾਡੇ ਨਾਲ ਸਪਸ਼ਟ ਅੱਜ ਸਾਡੇ ਨਾਲ ਗੱਲਾਂ ਕੀਤੀਆਂ ਹੈ ਪਿਤਾ। ਆਪਣੇ ਗੁਨਾਹਾਂ ਅਤੇ ਪਾਪਾਂ ਵਿੱਚ ਫਸੇ ਹੋਏ ਲੋਕਾਂ ਨੂੰ ਛੁਡਾਉਣ ਵਾਲੇ ਤੁਸੀਂ ਮਹਾਨ ਪਰਮੇਸ਼ਵਰ ਹੋ ਪਿਤਾ। ਅਸੀਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਪਾਪ ਦੇ ਬੰਧਨਾਂ ਦੇ ਵਿੱਚ ਗੁਲਾਮੀ 'ਚ ਫਸੇ ਹੋਏ ਮਨੁੱਖ ਨੂੰ ਤੁਸੀਂ ਪਿਤਾ ਕੁਝ ਸਮੇਂ 'ਚ ਹੀ ਤੁਸੀਂ ਉਸ ਨੂੰ ਛੁਡਾ ਦਿੱਤਾ। ਛੁਡਾਇਆ ਹੀ ਨਹੀਂ, ਫਿਰ ਤੋਂ ਉੱਤਮ ਸਿੰਘਾਸਨ ਤੁਸੀਂ ਦੇ ਦਿੱਤਾ, ਉੱਤਮ ਅਹੁਦਾ ਤੁਸੀਂ ਦੇ ਦਿੱਤਾ। ਮਨੁੱਖ ਨੇ ਆਪਣੇ ਬੀਤੇ ਸਮੇਂ 'ਚ ਕੀਤੇ ਹੋਏ ਹਰ ਇੱਕ ਪਾਪ ਨੂੰ ਉਸਨੇ ਛੱਡ ਦਿੱਤਾ। ਉਹ ਆਪ ਸੁਧਰ ਗਿਆ। ਉਸਨੇ ਸੋਚਿਆ ਕਿ ਉਹਦੇ ਲੋਕ ਵੀ ਸੁਧਰ ਜਾਣ। ਜਿਹੜਾ ਪਤੀ ਸੁਧਰਿਆ ਨਹੀਂ, ਉਸਨੇ ਸੁਧਰਨਾ ਹੈ। ਜਿਹੜੀ ਪਤਨੀ ਨਹੀਂ ਸੁਧਰੀ, ਉਸਨੇ ਸੁਧਰਨਾ ਹੈ। ਜਿਹੜੇ ਬੱਚੇ ਨਹੀਂ ਸੁਧਰੇ, ਉਹਨਾਂ ਨੇ ਸੁਧਰਨਾ ਹੈ। ਉਹ ਸੁਧਰ ਕੇ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਵੀ ਸੁਧਾਰ ਸਕਣ, ਐਸਾ ਅਨੁਗ੍ਰਹਿ ਕਰੋ ਪਿਤਾ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
आप सबको शलोम। मेरा नाम सत्यवेणी है। मैं और मेरे पति नौकरी के लिए हैदराबाद आए। हमें कहीं नौकरी नहीं मिली। हम हमारे रिश्तेदारों के घर में थे। बाद में हमें एक अपार्टमेंट में छोटा सा काम मिला। मेरे पति वॉचमैन का काम करते थे, मैं घरों में काम करती थी। एक दिन मेरी बेटी का तबीयत ठीक नहीं था, तब हम उसे हॉस्पिटल ले गए। रिपोर्ट्स बताए, डॉक्टर कहे आपके बेटी के हार्ट में होल है और ऑपरेशन के लिए लगभग 15 लाख रुपए लगेंगे कहे। इतने सारे पैसे हमारे पास नहीं थे, हम ऑपरेशन नहीं करा सकते थे, इसीलिए हम अपनी बेटी को घर पर ही रखे। घर पर रखने के कारण तबीयत बिगड़ते जा रही थी। हम दवाइयाँ दे रहे थे। आर्थिक समस्याओं के कारण हम बहुत तड़प रहे थे। दोपहर में भोजन खाने से रात को भोजन नहीं रहता था, भूखे सोते थे। दिन ब दिन हमारी परिस्थिति, हमारी बेटी की तबीयत बिगड़ते जा रही थी। ये देखकर मुझे मरने का विचार आता था। उस समय एक बहन की सहायता से हम calvary temple गए। उस दिन वचन के द्वारा प्रभु हमें बहुत हिम्मत दिए।
ਕੀ ਦਿਖਾਈ ਨਹੀਂ ਦੇ ਰਿਹਾ ਹੈ? ਸਾਰੀਆਂ ਰੁਕਾਵਟਾਂ ਹੈ ਜਾਂ ਸਾਰੀਆਂ ਮੁਸ਼ਕਲਾਂ ਹੈ। ਅਗਰ ਤੁਸੀਂ ਐਸੇ ਹਾਲਾਤਾਂ ਵਿੱਚ ਹੋ ਤਾਂ ਪਰਮੇਸ਼ਵਰ ਤੁਹਾਨੂੰ ਕਹਿ ਰਹੇ ਹੈ, ਤੁਸੀਂ ਆਪਣੇ ਆਪ ਨੂੰ ਸਮਰਪਣ ਕਰ ਦਿਓ, ਤੁਸੀਂ ਮੇਰੇ ਅਧੀਨ ਹੋ ਜਾਓ, ਮੇਰੀ ਇੱਛਾ ਦੇ ਅਨੁਸਾਰ ਚਲੋ, ਫਿਰ ਮੈਂ ਇਸ ਤਰ੍ਹਾਂ ਕਰਾਂਗਾ, ਮੈਂ ਤੁਹਾਡੇ ਰਾਹਾਂ ਨੂੰ ਸਿੱਧਾ ਕਰਾਂਗਾ। It's conditional blessings. ਪਹਿਲਾਂ ਤੁਸੀਂ ਜੋ ਕਰਨਾ ਹੈ ਉਸ ਨੂੰ ਕਰੋ, ਬਾਕੀ ਕੰਮ ਮੈਂ ਵੇਖ ਲਵਾਂਗਾ। ਤੁਸੀਂ ਆਪਣੇ ਆਪ ਨੂੰ ਮੈਨੂੰ ਸਮਰਪਣ ਕਰ ਦਿਓ।
ਪ੍ਰਭੂ, ਤੁਹਾਡੀ ਇੱਛਾ, ਮੇਰੀ ਇੱਛਾ ਹੈ ਤੁਹਾਡੀ ਮਰਜ਼ੀ, ਮੇਰੀ ਮਰਜ਼ੀ ਇਸ ਤਰ੍ਹਾਂ ਮੰਨ ਲਵੋ, ਫਿਰ ਮੈਂ ਤੁਹਾਡੀ ਹਰ ਮੁਸ਼ਕਲ ਨੂੰ, ਹਰ ਰੁਕਾਵਟ ਨੂੰ ਦੂਰ ਕਰ ਦਿਆਂਗਾ।
वचन सुनने के बाद मैं प्रभु से प्रार्थना की, मेरी बेटी को ठीक कीजिए, चंगा कीजिए। कहीं मैं अपनी बेटी की बीमारी के लिए उपवास रहकर दुख से प्रभु को प्रार्थना करती थी। तब प्रभु हमारे जीवन में आश्चर्य कार्य किए। ऑपरेशन के लिए 15 लाख चाहिए था, लेकिन 12,000 में ही प्रभु गवर्नमेंट हॉस्पिटल में ऑपरेशन के लिए सहायता किए। प्रभु हमारे परिवार में आश्चर्य कार्य करते जा रहे थे। मेरे पति भी पेट में रसूली के कारण बीमार थे, उन्हें भी प्रभु ठीक किए। हम पर झूठा चोरी का केस लगाया गया था और प्रभु उसे भी निकाल दिए। प्रभु हमें इतना आशीष दिए, इसके लिए हम प्रभु को क्या दे सकते हैं। इसलिए मैं काम करते हुए एक बार मैं प्रभु का सुसमाचार सबको सुनाई। पहले हम किराए के घर में रहते थे, लेकिन अब प्रभु हमें खुद का घर दिए। अब हमारा परिवार खुश है। प्रभु को सारी महिमा मिले।